ਟੁੱਟਦੀਆਂ ਜਾਂਦੀਆਂ ਖਾਸ ਕੜੀਆਂ, ਲੱਗਣ ਲੱਗੀਆਂ ਅਸਤੀਫੇ ਦੀਆਂ ਝੜੀਆਂ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਆਪਦੇ ਹਲਕੇ ਧੂਰੀ ਦੇ ਬਲਾਕ ਪ੍ਰਧਾਨ ਗੁਰਜੀਤ ਸਿੰਘ ਕਾਜਲਾ ਜੀ ਦਾ ਅਸਤੀਫਾ Punjab ਨਾਲ ਹੋ ਰਹੀ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਕਰਦਾ। CM ਮਾਨ ਦੇ ਹਲਕੇ 'ਚ ਵਿਰੋਧ ਦਾ ਮਤਲਬ ਜਦੋਂ ਤੁਹਾਡੇ ਆਪਣੇ ਲੈਫਟੀਨੈਂਟ, ਤੁਹਾਡੇ ਆਪਣੀ ਪ੍ਰਜਾ ਉਹਦਾ ਵਿਰੋਧ ਕਰਨ, ਮਤਲਬ ਤੁਹਾਡੀ ਸਰਕਾਰ ਦੇ ਫੈਸਲੇ ਲੋਕ ਵਿਰੋਧੀ, Punjab ਵਿਰੋਧੀ। ਕਹਿਣ ਨੂੰ ਆਮ ਆਦਮੀ ਪਾਰਟੀ, ਪਰ ਅਸਲ 'ਚ ਦਲਾਲਾਂ ਦੀ ਸਰਕਾਰ ਹੈ ਇਹ। Punjab ਦੀ ਸਰਕਾਰ ਤੇ ਕਬਜ਼ਾ ਲੈਣ ਤੋਂ ਬਾਅਦ ਕੇਜਰੀਵਾਲ ਦੀ ਅੱਖ ਹੁਣ Punjab ਦੇ ਕਿਸਾਨ ਦੀ ਜ਼ਮੀਨ ਤੇ ਹੈ। ਗੁਰੂਆਂ ਪੀਰਾਂ ਦੇ ਅਸ਼ੀਰਵਾਦ ਵਾਲੀ ਇਸ ਜ਼ਰਖੇਜ਼ ਜ਼ਮੀਨ ਨੂੰ ਲੈਂਡ ਪੂਲਿੰਗ ਦੇ ਨਾਮ ਤੇ ਕਬਜ਼ਾ ਕਰਕੇ ਕੇਜਰੀਵਾਲ ਹੋਣਾਂ ਦੇ ਕਰੋੜਾਂ ਇਕੱਠੇ ਕਰਨ ਦੀ ਸਾਜ਼ਿਸ਼ ਹੈ। ਇਸ ਪਾਲਿਸੀ 'ਚ ਨਾ ਕੋਈ ਵਿਕਾਸ ਨਾਂ ਦੀ ਚੀਜ਼ ਹੈ, ਨਾ ਕੋਈ ਕਿਸਾਨ ਦੀ ਖੁਸ਼ਹਾਲੀ ਦਾ ਪਲਾਨ ਹੈ। ਇਹ ਸਿਰਫ ਕੇਜਰੀਵਾਲ ਤੇ ਉਹਨਾਂ ਦੇ ਚਮਚੇ ਦਿੱਲੀ ਵਾਲਿਆਂ ਦੇ ਜੇਬਾਂ ਭਰਨ ਦੀ ਸਕੀਮ ਹੈ। ਕੇਜਰੀਵਾਲ ਤਾਂ ਉਹੀ ਕਰ ਰਿਹਾ ਹੈ ਜੋ ਉਹ Punjab 'ਚ ਕਰਨ ਆਇਆ ਸੀ, ਪਰ ਭਗਵੰਤ ਮਾਨ ਸਾਹਿਬ, ਜਵਾਬ ਤੁਸੀਂ ਦੇਣਾ ਹੈ ਕਿ ਤੁਹਾਡੇ OSD ਰਹੇ ਓਂਕਾਰ ਸਿੰਘ ਸਿੱਧੂ, ਮੋਗਾ ਪਲੈਨਿੰਗ ਬੋਰਡ ਦੇ ਚੇਅਰਮੈਨ ਬਰਾੜ ਵਰਗਿਆਂ ਨੇ ਸਾਫ਼ ਕਿਹਾ ਤੇ ਵਿਰੋਧ ਕੀਤਾ ਕਿ ਇਹ ਪਾਲਿਸੀ ਕਿਸਾਨ ਤੇ Punjab ਵਿਰੋਧੀ ਹੈ। ਦੂਜੇ ਪਾਸੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਤੇ ਮਨਜਿੰਦਰ ਕੰਗ ਨੇ ਵੀ ਵਿਰੋਧ ਕੀਤਾ, ਪਰ ਕੇਜਰੀਵਾਲ ਨੇ ਦਬਕਾ ਮਾਰ ਕੇ ਉਹਨਾਂ ਦੇ ਕਮੈਂਟ ਤੇ ਟਵੀਟ ਡਿਲੀਟ ਕਰਾਤੇ। ਮੈਂ ਅੱਜ ਆਪ ਦੇ ਸਮੂਹ MLA, leader, ਮੰਤਰੀ, ਵਰਕਰ, ਜਿਨ੍ਹਾਂ ਨੇ Punjab 'ਚ ਰਹਿਣਾ ਤੇ Punjab ਤੇ ਪੰਜਾਬੀਅਤ ਦੇ ਨਾਲ ਖੜਨਾ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨ। ਅੱਜ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਜਲਦ ਅਸੀਂ ਖੁਲਾਸੇ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਨੇ ਤਾਂ Punjab 'ਚ ਰਹਿਣਾ ਨਹੀਂ, ਉਹ ਤਾਂ ਆਪਣਾ ਆਸਟ੍ਰੇਲੀਆ ਦਾ ਸੈਟਲਮੈਂਟ ਪਲਾਨ ਬਣਾਈ ਫਿਰਦੇ ਐ। ਸਾਡੇ ਕੋਲੇ ਸਾਰੀ ਖਬਰ ਹੈ। ਭੱਜਣ ਅਸੀਂ ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿੰਦੇ, ਪਰ ਆਪਾਂ ਅੱਜ ਸਮੂਹ ਪੰਜਾਬੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹਨਾਂ ਕੇਜਰੀਵਾਲ ਤੇ ਉਹਦੇ ਚਮਚਿਆਂ ਨੂੰ Punjab ਚੋਂ ਭਜਾਈਏ।